ਅੱਜ ਕੱਲ ਬਰਸਾਤਾਂ ਦਾ ਮੌਸਮ ਚੱਲ ਰਿਹਾ ਸਰ, ਸੋ ਬਰਸਾਤਾਂ ਦੇ ਮੌਸਮ ਦੇ ਵਿੱਚ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜਾਂ ਤੁਸੀਂ ਸਾਰੇ ਮੌਸਮਾਂ ਬਾਰੇ ਵੀ ਜਾਣਕਾਰੀ ਦੇ ਸਕਦੇ ਹੋ ਵੀ ਗਰਮੀ ਦੇ ਵਿੱਚ ਕਿਵੇਂ ਧਿਆਨ ਰੱਖਿਆ ਜਾਵੇ, ਬਰਸਾਤਾਂ ਦੇ ਵਿੱਚ ਕਿਵੇਂ ਰੱਖ ਸਕਦੇ ਹਾਂ, ਸਰਦੀਆਂ 'ਚ ਕਿਵੇਂ ਰੱਖ ਸਕਦੇ ਹਾਂ?
ਵੇਖੋ, ਹੁਣ ਆਪਾਂ ਜਿਹੜਾ ਸਾਉਣ ਦੇ ਮਹੀਨੇ ਦੀ ਗੱਲ ਕਰਦੇ ਹਾਂ, ਸਾਉਣ ਦਾ ਮਹੀਨਾ ਆਮ ਬਰਸਾਤਾਂ ਦਾ ਮਹੀਨਾ ਹੁੰਦਾ ਅਤੇ ਇਸੇ ਮਹੀਨੇ ਹੀ ਸੂਆ ਪੈਂਦਾ। ਮੱਝਾਂ ਵਿੱਚ ਸੂਆ ਇਸੇ ਮਹੀਨੇ ਜ਼ਿਆਦਾ ਪੈਂਦਾ। ਸਭ ਤੋਂ ਵੱਡੀ ਸਮੱਸਿਆ ਜਿਹੜੀ ਆਉਂਦੀ ਹੈ ਬਰਸਾਤਾਂ ਦੇ ਵਿੱਚ, ਥਣਾਂ ਦੀ ਸਮੱਸਿਆ, mastitis ਆ ਜਾਂਦਾ ਪਸ਼ੂ ਨੂੰ, ਥਨੈਲਾ ਰੋਗ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਆ ਜਾਂਦਾ। ਉਹਦੇ ਲਈ ਸਾਨੂੰ ਕੀ ਕਰਨਾ ਚਾਹੀਦਾ? ਉਹਦੇ ਲਈ ਥਨੈਲਾ ਰੋਗ ਤੋਂ ਬਚਾਉਣ ਦੇ ਲਈ, mastitis ਤੋਂ ਬਚਣ ਦੇ ਲਈ ਸਾਨੂੰ ਪਹਿਲੀ ਗੱਲ ਤਾਂ ਜਿਹੜੀ ਸ਼ੈੱਡ ਦੀ ਸਫਾਈ ਬਹੁਤ ਵਧੀਆ ਹੋਣੀ ਚਾਹੀਦੀ ਹੈ। ਲਗਾਤਾਰ ਆਪਾਂ ਨੂੰ ਸ਼ੈੱਡ ਦੀ ਸਫਾਈ ਕਰਨੀ ਚਾਹੀਦੀ ਤਾਂ ਕਿ ਜਿੰਨੇ ਵੀ ਕੀਟਾਣੂ ਥੱਲੇ ਪਏ ਨੇ ਉਹ ਰੁੜ ਜਾਣ ਪਾਣੀ ਦੇ ਨਾਲ। ਫਰਜ਼ ਕਰੋ ਜੇ ਅਸੀਂ ਸਫਾਈ ਵੀ ਕਰ ਲਈ ਆ, ਫਿਰ ਆਪਾਂ ਨੂੰ ਇੱਕ ਗੱਲ ਦਾ ਹੋਰ ਖਿਆਲ ਰੱਖਣਾ ਪਏਗਾ ਕਿ ਜਦੋਂ ਅਸੀਂ ਪਸ਼ੂ ਦੀ ਚੁਆਈ ਕਰਨੀ ਆ ਅਤੇ ਪਸ਼ੂ ਨੂੰ ਆਪਾਂ ਜਿਹੜੀ ਖੁਰਾਕ ਪਾਉਣੀ ਆ ਉਹ ਚੁਆਈ ਤੋਂ ਬਾਅਦ ਪਾਉਣੀ ਆ, ਤਾਂ ਕਿ ਪਸ਼ੂ ਚੁਆਈ ਖੁਰਾਕ ਜਿਹੜੀ ਦੇ ਲਾਲਚ ਨਾਲ ਪਸ਼ੂ ਖੜ੍ਹਾ ਰਹੇ। ਜਦੋਂ ਆਪਾਂ ਪਸ਼ੂ ਦੀ ਚੁਆਈ ਕਰਦੇ ਹਾਂ, ਉਹਦੇ ਥਣ ਜਿਹੜੇ ਆ ਉਹਦੇ ਮਸਾਮ ਖੁੱਲ੍ਹੇ ਹੁੰਦੇ ਨੇ, ਅਤੇ ਜਦੋਂ ਅਸੀਂ ਪਸ਼ੂ ਚੋ ਲਿਆ ਪਸ਼ੂ ਅਸੀਂ, ਅਤੇ ਜੇ ਪਸ਼ੂ ਉਸੇ ਵੇਲੇ ਬੈਠ ਗਿਆ ਅਤੇ ਜਿੰਨੇ ਵੀ ਥੱਲੇ ਕੀਟਾਣੂ ਨੇ ਉਹ ਮਸਾਮਾਂ ਦੇ ਵਿੱਚ ਚੜ੍ਹ ਜਾਣੇ ਨੇ, ਅਤੇ ਜੇ ਅੰਦਰ ਮਸਾਮਾਂ ਦੇ ਵਿੱਚ ਕੀਟਾਣੂ ਚਲੇ ਗਏ, ਉਹਨਾਂ ਨੇ mastitis ਲੈ ਕੇ ਆਉਣੀ ਆ। ਜੇ ਇੱਕ ਵਾਰ mastitis ਹੋ ਗਈ, ਉਹ ਪਸ਼ੂ ਦਾ ਥਣ ਜਿਹੜਾ ਖਤਮ ਹੋ ਜਾਣਾ। ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਆਪਾਂ ਪਸ਼ੂ ਨੂੰ ਬੈਠ ਨਾ ਦਈਏ, ਘੱਟੋ ਘੱਟ ਅੱਧਾ ਪੌਣਾ ਘੰਟਾ ਪਸ਼ੂ ਨੂੰ ਬੈਠਣ ਨਾ ਦਈਏ। ਜੇ ਉਨ ਚਿਰ ਨੂੰ ਥਾਂ ਮਸਾਮ ਬੰਦ ਹੋ ਜਾਣਗੇ। ਫਿਰ ਦੂਜੀ ਗੱਲ 'ਤੇ ਆਪਾਂ ਨੂੰ ਇੱਕ ਤਕਨੀਕੀ ਹੱਲ ਹੋਰ ਆ, ਆਪਾਂ ਦੋ ਦਵਾਈਆਂ ਨੇ, ਬੀਟਾਡੀਨ ਅਤੇ ਗਲੈਸਰੀਨ, ਇਹ ਆਪਾਂ ਇੱਕ ਗਲਾਸ ਦੇ ਵਿੱਚ ਅੱਧੀ ਅੱਧੀ ਪਾ ਲਈਏ, ਅੱਧੀ ਬੀਟਾਡੀਨ ਅਤੇ ਅੱਧੀ ਗਲੈਸਰੀਨ, ਇਹਨੂੰ ਭਰ ਕੇ ਰੱਖ ਲਈਏ ਅਤੇ ਥਣ ਚੁਆਈ ਕਰਨ ਤੋਂ ਬਾਅਦ ਆਪਾਂ ਇਹਨੂੰ ਡੋਬਾ ਦੇ ਦਈਏ, ਥਣ ਦਾ ਡੋਬਾ ਦੇ ਦਈਏ ਇਹਨੂੰ। ਅਤੇ ਜਿਹੜਾ ਘੋਲ ਬਣਿਆ ਆਪਣਾ, ਇਹ ਆਪਾਂ ਜ਼ਰੂਰੀ ਨਹੀਂ ਵੀ ਆਪਾਂ ਇੱਕ ਵਾਰ ਵਰਤ ਲਿਆ ਅਤੇ ਇਹ ਖਤਮ ਹੋ ਜਾਏਗਾ, ਨਹੀਂ ਨਹੀਂ, ਇਹ 4-5 ਵਾਰ ਆਪਾਂ ਵਰਤ ਸਕਦੇ ਹਾਂ। ਠੀਕ ਆ, ਜਿਹੜੇ ਆਪਾਂ ਪਸ਼ੂ ਚੁਆਈ ਕੀਤੀ ਆ ਉਹਨਾਂ ਦਾ ਡੋਬਾ ਦੇ ਦਈਏ, ਉਹਦੇ ਨਾਲ ਉਹ ਜਿਹੜੇ ਕੀਟਾਣੂ ਆ ਉਹਦੇ ਵਿੱਚ ਨਹੀਂ ਜਾਣਗੇ। ਜੇ ਕੀਟਾਣੂ ਉਹਦੇ ਵਿੱਚ ਚਲੇ ਗਏ, ਉਹਨੇ ਆਪਣਾ ਘਰ ਬਣਾ ਲੈਣਾ ਜਾ ਕੇ ਉੱਥੇ, ਅਤੇ ਉਹਨੇ ਜਾ ਕੇ ਜਿਹੜੇ ਸਾਡੀਆਂ ਦੁੱਧ ਵਾਲੀਆਂ ਨਾੜਾਂ ਹੈਗੀਆਂ ਨੇ ਉਹਦੇ 'ਤੇ ਇਫੈਕਟ ਕਰਨਾ, ਉਹਨੂੰ ਆਪਾਂ mastitis, ਉਹਦੇ ਅੰਦਰ ਇਨਫੈਕਸ਼ਨ ਹੁੰਦੀ ਆ, ਰੇਸ਼ਾ ਪੈ ਜਾਂਦਾ, ਫਿਰ ਹੌਲੀ ਉਹ ਦੁੱਧ ਵਿੱਚ ਰੇਸ਼ਾ ਆਉਣਾ ਸ਼ੁਰੂ ਹੋ ਜਾਂਦਾ, ਦੁੱਧ ਲਾਲਗੀ 'ਚ ਆਉਣਾ ਸ਼ੁਰੂ ਹੋ ਜਾਂਦਾ। ਫਿਰ ਆਪਾਂ ਜਾ ਕੇ ਡਾਕਟਰ ਸਾਹਿਬ ਨੂੰ ਕਹਿੰਦੇ ਹਾਂ, ਡਾਕਟਰ ਸਾਹਿਬ ਵੇਖੋ ਜਾ ਕੇ, ਫਿਰ ਉਹ mastitis ਹੋ ਜਾਂਦੀ ਹੈ ਅਤੇ ਉਹ ਪਸ਼ੂ ਦਾ ਨੁਕਸਾਨ ਬਹੁਤ ਹੁੰਦਾ। ਇੱਕ ਤਾਂ ਆਪਾਂ ਇਹਦਾ ਖਿਆਲ ਰੱਖਾਂਗੇ। ਨੰਬਰ 2 'ਤੇ ਅਫਰੇਵਾਂ ਸਮੱਸਿਆ ਬਹੁਤ ਆਉਂਦੀ ਹੈ, ਪਸ਼ੂ ਅੰਦਰ ਤੇਜ਼ਾਬੀ ਮਾਦਾ ਜ਼ਿਆਦਾ ਬਣਦਾ, ਠੀਕ ਆ। ਉਹ ਅਫਰੇਵੇਂ ਨੂੰ ਦੂਰ ਕਰਨ ਦੇ ਲਈ ਆਪਣਾ ਇੱਕ ਵਧੀਆ ਹੱਲ ਹੈਗਾ ਕਿ ਆਪਾਂ ਬਫਰ ਪਾ ਸਕਦੇ ਹਾਂ। ਬਫਰ ਜਿਹਨੂੰ ਆਪਾਂ ਕਹਿੰਦੇ ਹਾਂ, ਜਿਵੇਂ ਉਹ ਐਸਿਡ ਬਣ ਗਿਆ ਅੰਦਰ,
ਅਫਰੇਵਾ ਮਤਲਬ ਜਿਹਨੂੰ ਫਾਰਾ ਕਹਿ ਦਿੰਦੇ।
ਅਫਾਰਾ ਕਹਿੰਦੇ ਜੀ ਆਪਾਂ, ਉਹਦੇ ਅੰਦਰ ਤੇਜ਼ਾਬੀ ਮਾਦਾ ਜ਼ਿਆਦਾ ਬਣ ਜਾਂਦਾ, ਉਹਦੇ ਨਾਲ ਅਫਾਰਾ ਹੋ ਜਾਂਦਾ। ਉਹਨੂੰ ਆਪਾਂ ਨਿਊਟਰਲਾਈਜ਼ ਕਰਨ ਦੇ ਲਈ ਆਪਾਂ ਬਫਰ ਪਾ ਸਕਦੇ ਹਾਂ, 100-100 ਗ੍ਰਾਮ ਆਪਾਂ ਪਾ ਸਕਦੇ ਹਾਂ ਰੋਜ਼ ਦਾ, ਸਵੇਰੇ ਸ਼ਾਮ ਵੀ ਪਾ ਸਕਦੇ ਹਾਂ। ਨੰਬਰ 2 'ਤੇ ਖਾਸ ਕਰਕੇ ਸਾਨੂੰ ਇਹ ਹਰੇ ਪੱਠਿਆਂ, ਤੂੜੀ ਦਾ ਤੇ ਸਾਈਲੇਜ ਬਾਰੇ ਖਿਆਲ ਰੱਖਣਾ ਪਏਗਾ ਕਿ ਅਸੀਂ ਤੂੜੀ ਜਿਹੜੀ ਆ ਉੱਲੀ ਵਾਲੀ ਨਾ ਪਾਈਏ, ਹਰਾ ਪੱਠਾ ਗਿੱਲਾ ਨਾ ਪਾਈਏ ਜ਼ਿਆਦਾ। ਨੰਬਰ 2 'ਤੇ ਜਿਹੜਾ ਸਾਡਾ ਸਾਈਲੇਜ ਆ ਉਹ ਉੱਲੀ ਵਾਲਾ ਨਾ ਪਾਈਏ। ਇਹ ਚੀਜ਼ਾਂ ਸਾਰੀਆਂ ਹੀ ਸਾਡੇ ਅਫਾਰੇ ਨੂੰ ਇਫੈਕਟ ਕਰਨੀਆਂ, ਪਸ਼ੂ ਦੇ ਪੇਟ ਨੂੰ ਇਫੈਕਟ ਕਰਨੀਆਂ। ਇਹਨਾਂ ਚੀਜ਼ਾਂ ਦਾ ਸਾਨੂੰ ਖਿਆਲ ਰੱਖਣਾ ਪਏਗਾ ਤੇ ਜੇ ਆਪਾਂ ਉਹ ਕਰ ਲਾਂਗੇ, ਬਫਰ ਪਾ ਲਾਂਗੇ ਤੇ ਸਾਡਾ ਜਿਹੜਾ ਮਸਲਾ ਆਪਣਾ ਹੱਲ ਹੋ ਜਾਏਗਾ, ਫੁਆਰਾ ਉਹਦਾ ਅਫਾਰਾ ਠੀਕ ਹੋ ਜਾਏਗਾ। ਜੇ ਫਿਰ ਵੀ ਠੀਕ ਨਹੀਂ ਹੁੰਦਾ, ਫਿਰ ਆਪਾਂ ਨੂੰ ਜਿਹੜੇ ਨੇੜਲੇ ਆਪਣੇ ਡਾਕਟਰ ਸਾਹਿਬ ਨੇ, ਵੈਟਰਨਰੀ ਅਫਸਰ ਸਾਹਿਬ ਨੇ, ਡਾਕਟਰ ਸਾਹਿਬ ਨੇ, ਉਹਨਾਂ ਕੋਲ ਜਾਈਏ ਤੇ ਉਹ ਇੰਜੈਕਸ਼ਨ ਲਾ ਕੇ ਵੀ ਉਹ ਹਵਾ ਜਿਹੜੀ ਬਾਹਰ ਕੱਢ ਦਿੰਦੇ ਆ, ਪਸ਼ੂ ਨੂੰ ਬੇਚੈਨੀ ਜਿਹੜੀ ਹੁੰਦੀ ਹੈ ਉਹ ਆਰਾਮ ਮਿਲ ਜਾਂਦਾ। ਉਹ ਆਪਾਂ ਡਾਕਟਰ ਸਾਹਿਬ ਦੀ ਸਲਾਹ ਦੇ ਨਾਲ ਕਰ ਸਕਦੇ ਹਾਂ। ਫਿਰ ਆਪਣੀ ਆ ਗਈ, ਕਿਉਂਕਿ ਸਾਉਣ ਦੇ ਮਹੀਨੇ ਵਿੱਚ ਜਿਹੜਾ ਪਸ਼ੂ ਜ਼ਿਆਦਾ ਸੂੰਦਾ ਤੇ ਉਦੋਂ ਸਾਉਣ ਦੇ ਮਹੀਨੇ ਵਿੱਚ ਜਦੋਂ ਪਸ਼ੂ ਸੂੰਦਾ ਤੇ ਕੈਲਸ਼ੀਅਮ ਦੀ ਘਾਟ ਹੁੰਦੀ ਪਸ਼ੂ ਨੂੰ, ਬਹੁਤ ਜ਼ਿਆਦਾ ਕੈਲਸ਼ੀਅਮ ਦੀ ਘਾਟ ਆ ਜਾਂਦੀ ਹੈ। ਕਾਰਨ ਇਹ ਆ ਕਿਉਂਕਿ ਆਪਾਂ ਉਹਨਾਂ ਦਿਨਾਂ ਉਸ ਸਮੇਂ ਵਿੱਚ ਆਪਾਂ ਬੌਲੀ ਦੇ ਰੂਪ ਵਿੱਚ ਦੁੱਧ ਬਾਹਰ ਕੱਢਦੇ ਹਾਂ, ਠੀਕ ਹੈ ਨਾ ਜੀ, ਤੇ ਬੌਲੀ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ ਹੁੰਦਾ। ਤੇ ਮੈਂ ਕਿਸਾਨ ਵੀਰਾਂ ਨੂੰ ਇਹ ਸੁਝਾਅ ਦੇਵਾਂਗੇ, ਪਹਿਲੇ 8 ਦਿਨ ਜਿਹੜੇ ਨਾ ਆਪਾਂ ਪੂਰੇ ਥਣ ਖਾਲੀ ਨਾ ਕਰੀਏ ਤੇ ਦੁੱਧ ਵਿੱਚ ਥਣ ਦੇ ਰਹਿ ਜੇ ਥੋੜ੍ਹਾ ਜਿਹਾ, ਤਾਂ ਕਿ ਉਹ ਜਿਹੜੀ ਕੈਲਸ਼ੀਅਮ ਦੀ ਘਾਟ ਪਸ਼ੂ ਨੂੰ ਆਈ ਆ, ਸੂਣ ਕਰਕੇ ਆਈ ਆ, ਉਹ ਜਿਹੜਾ ਦੁੱਧ ਵਿੱਚ ਆਪਾਂ ਬੌਲੀ ਪਈ ਵਿੱਚ ਉਹਦੇ ਨਾਲ ਉਹ 8 ਦਿਨ 'ਚ ਪੂਰੀ ਹੋ ਜੇ। ਫਰਜ਼ ਕਰੋ ਜੇ 8 ਦਿਨ 'ਚ ਪੂਰੀ ਨਹੀਂ ਹੁੰਦੀ, ਫਿਰ ਆਪਾਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗੇ, ਡਾਕਟਰ ਸਾਹਿਬ ਸਾਡੇ ਕੋਲ ਆਉਣਗੇ, ਉਹ ਕੈਲਸ਼ੀਅਮ ਜਾਂ ਉਹਨੂੰ ਲਿਕੁਇਡ ਪਿਆਉਣਗੇ ਜਾਂ ਉਹ ਬੋਤਲ ਲਾਉਣਗੇ। ਪਰ ਇੱਕ ਗੱਲ ਦਾ ਖਿਆਲ ਰੱਖਣਾ, ਹਮੇਸ਼ਾ ਹੀ ਕੈਲਸ਼ੀਅਮ ਆਪਾਂ ਸੂਣ ਤੋਂ ਬਾਅਦ ਪਸ਼ੂ ਨੂੰ ਦੇਣਾ, ਸੂਣ ਤੋਂ ਪਹਿਲਾਂ ਆਪਾਂ ਕੈਲਸ਼ੀਅਮ ਨਹੀਂ ਦੇਣਾ, ਸੂਣ ਤੋਂ ਬਾਅਦ ਹੀ ਆਪਾਂ ਕੈਲਸ਼ੀਅਮ ਦੇਣਾ ਪਸ਼ੂ ਨੂੰ। ਤੇ ਜੇ ਪਸ਼ੂ ਕੈਲਸ਼ੀਅਮ ਦੀ ਘਾਟ ਪੂਰੀ ਹੋ ਜਾਏਗੀ ਤੇ ਉਹਦੇ ਨਾਲ ਕੀ ਹੋਏਗਾ? ਪਸ਼ੂ ਪਿੱਛਾ ਨਹੀਂ ਕੱਢੇਗਾ। ਸਭ ਤੋਂ ਵੱਡੀ ਬਿਮਾਰੀ ਪਿੱਛਾ ਕੱਢਣ ਦੀ ਹੁੰਦੀ ਹੈ। ਪਸ਼ੂ ਪਿੱਛਾ ਕੱਢਦਾ, ਪਿੱਛਾ ਕੱਢਣ ਦਾ ਮਤਲਬ ਹੁੰਦਾ ਵੀ ਉਹਦੀ ਬੱਚੇਦਾਨੀ ਬਾਹਰ ਆ ਜਾਂਦੀ ਹੈ। ਤੇ ਜੇ ਆਪਾਂ ਉਹਨੂੰ ਮਾਹਰ ਡਾਕਟਰ ਦੇ, ਜਿਹੜੇ ਮਾਹਰ ਡਾਕਟਰ ਨੇ, ਡਾਕਟਰ ਸਾਹਿਬ ਨੇ, ਵੈਟਰਨਰੀ ਡਾਕਟਰ ਨੇ, ਉਹਨਾਂ ਨੂੰ ਬਕਾਇਦਾ ਸੱਦ ਕੇ ਉਹ ਮਾਹਰ ਡਾਕਟਰ ਉਹ ਬੱਚੇਦਾਨੀ ਦੀ ਸੰਭਾਲ ਕਰਕੇ ਉਹਨੂੰ ਅੰਦਰ ਕਰੇ ਤੇ ਉਹ ਪਿੱਛੇ ਫਿਰ ਉਹ ਸਾਰਾ ਕੁਛ ਸਟਰਕਚਰ ਬੰਨ੍ਹ ਦਿੰਦੇ ਆ ਤੇ ਪਸ਼ੂ ਫਿਰ ਪਿੱਛਾ ਨਹੀਂ ਕੱਢਦਾ। ਉਹਦੇ ਲਈ ਆਪਾਂ ਨੂੰ ਕੈਲਸ਼ੀਅਮ ਤੇ ਫਾਸਫੋਰਸ ਲੋੜੀਂਦੀ ਮਾਤਰਾ 'ਚ ਪਸ਼ੂ ਨੂੰ ਦੇਣਾ ਚਾਹੀਦਾ, ਲਗਾਤਾਰ ਦੇਣਾ ਚਾਹੀਦਾ ਆਪਾਂ ਨੂੰ ਕਿ ਪਸ਼ੂ ਪਿੱਛਾ ਨਾ ਕੱਢੇ। ਇਹ ਬਿਮਾਰੀ ਹੁੰਦੀ ਆ। ਫਿਰ ਬਿਮਾਰੀ ਆ ਜਾਂਦੀ ਇੱਕ ਹੋਰ, ਜਿਵੇਂ ਅੱਜ ਕੱਲ੍ਹ ਦਾ ਮੌਸਮ ਆ ਗਿਆ, ਬਰਸਾਤੀ ਮੌਸਮ, ਚਿੱਚੜ ਆ ਜਾਂਦੇ ਆ, ਜੂਆਂ ਆ ਜਾਂਦੀਆਂ ਨੇ। ਇਹਦੇ ਲਈ ਹੁਣ ਬਹੁਤ ਜ਼ਰੂਰੀ ਗੱਲ, ਜੇ ਚਿੱਚੜ ਆ ਗਿਆ ਤੇ ਉਹਨੇ ਪਸ਼ੂ ਦਾ ਖੂਨ ਚੂਸੀ ਜਾਣਾ ਉਹਨੇ, ਠੀਕ ਆ। ਤੇ ਸਾਡੀ ਜਿਹੜੀ ਆ ਖੁਰਲੀਆਂ ਨੇ ਉਹਦੇ ਵਿੱਚ ਚਿੱਚੜ ਆ, ਪਸ਼ੂ ਦੇ ਜਿੱਥੇ ਲੁਕਾਵਾਂ ਥਾਂ, ਉਹਦੇ ਕੰਨਾਂ ਜਿੱਥੇ ਉਹਦਾ ਚੱਡਾ ਉੱਥੇ, ਕਹਿੰਦੇ ਪੂਛ ਦੇ ਥੱਲੇ, ਜਿੱਥੇ ਵੀ ਆਸੇ ਪਾਸੇ ਖੁਰ ਦੇ ਥੱਲੇ ਵੀ ਚਿੱਚੜ ਉਹਦੇ ਭਰੇ ਪਏ ਆ। ਤੇ ਚਿੱਚੜ ਨੂੰ ਰੋਕਣ ਦੇ ਲਈ ਆਪਣੇ ਕੋਲ ਦੋ ਤਿੰਨ ਦਵਾਈਆਂ ਹੈਗੀਆਂ ਨੇ। ਇੱਕ ਹੈਗੀ ਆ ਸਾਈਪਰਮੈਥਰਨ ਹੈਗੀ ਦਵਾਈ, ਜਿਹੜੀ ਆਪਾਂ 2 ml ਦਵਾਈ ਲੈਣੀ ਆ ਤੇ ਉਹਨੂੰ 1 ਲੀਟਰ ਪਾਣੀ ਦੇ ਘੋਲ 'ਚ ਆਪਾਂ ਨੂੰ ਦਵਾਈ ਨੂੰ ਲਾ ਕੇ ਤੇ ਆਪਾਂ ਪਸ਼ੂ ਤੇ ਸਪਰੇਅ ਕਰਨੀ ਹੈ। ਇੱਕ ਹੈਗੀ ਆ ਮੈਲਾਥਿਊਨ। ਮੈਲਾਥਿਊਨ ਜਿਹੜੀ ਦਵਾਈ ਆ, ਉਹਨੂੰ ਵੀ ਆਪਾਂ 1 ਲੀਟਰ ਪਾਣੀ ਦੇ ਵਿੱਚ ਆਪਾਂ ਨੂੰ 5 ml ਜਾਂ 2 ml ਤੋਂ 5 ml ਪਾ ਕੇ ਉਹਦਾ ਆਪਾਂ ਘੋਲ ਬਣਾ ਕੇ ਤੇ ਉਹ ਆਪਾਂ ਲਾ ਸਕਦੇ ਹਾਂ। ਪਰ ਇੱਕ ਗੱਲ ਦਾ ਖਿਆਲ ਰੱਖਣਾ, ਜਦੋਂ ਅਸੀਂ ਪਸ਼ੂ ਨੂੰ ਚਿੱਚੜਾਂ ਤੇ ਜੂਆਂ ਤੋਂ ਬਚਾਉਣਾ, ਆਪਾਂ ਦਵਾਈ ਲਾਉਣੀ ਆ, ਪਸ਼ੂ ਨੂੰ ਪਹਿਲਾਂ ਆਪਾਂ ਰੱਜ ਕੇ ਪੱਠੇ ਖਵਾ ਲੈਣੇ ਆ, ਠੀਕ ਹੈ ਨਾ ਜੀ? ਤੇ ਪੱਠੇ ਖਵਾ ਕੇ ਉਹਦੇ ਮੂੰਹ ਤੇ ਛਿੱਕਾ ਜਿਹੜਾ ਹੁੰਦਾ ਆਪਾਂ ਉਹਨੂੰ ਬੰਨ੍ਹ ਦੇਣਾ ਆਪਾਂ, ਤਾਂ ਕਿ ਪਸ਼ੂ ਨੂੰ ਦਵਾਈ ਲਾਈ ਹੋਈ ਆਪਾਂ, ਉਹ ਦਵਾਈ ਉਹ ਚੱਟੇ ਨਾ ਉਹ ਆਸੇ ਪਾਸੇ, ਕਿਉਂਕਿ ਦਵਾਈ ਉਹ ਜ਼ਹਿਰ ਕੌੜੀ ਥੋੜ੍ਹੀ ਜਿਹੀ, ਤੇ ਪਸ਼ੂ ਚੱਟੇਗਾ ਤੇ ਉਹ ਨੁਕਸਾਨ ਹੋਏਗਾ। ਪਸ਼ੂ ਨੂੰ ਆਪਾਂ ਰੱਜ ਕੇ ਪੱਠੇ ਖਵਾਤੇ ਆ, ਉਹਨੂੰ ਆਪਾਂ ਫਿਰ ਦਵਾਈ ਲਾਵਾਂਗੇ। ਦਵਾਈ ਆਪਾਂ ਕੱਪੜੇ ਨਾਲ ਵੀ ਲਾ ਸਕਦੇ ਹਾਂ, ਦਵਾਈ ਆਪਾਂ ਸਪਰੇਅ ਵੀ ਕਰ ਸਕਦੇ ਹਾਂ, ਠੀਕ ਨਾ? ਇਹ ਆਪਾਂ ਜੇ ਗੱਲ ਕਰਾਂਗੇ, ਇਹਦੇ ਨਾਲ ਆਪਾਂ ਨੂੰ ਇਹਨੂੰ ਆਪਾਂ ਹਫਤੇ ਬਾਅਦ ਰਿਪੀਟ ਕਰਾਂਗੇ। ਇਹਦੇ ਨਾਲ ਆਪਣੇ ਇਹ ਜਿਹੜੀ ਮਸਲਾ ਆਪਣਾ ਚਿੱਚੜਾਂ ਦਾ, ਭਾਵੇਂ ਚਿੱਚੜ ਉਹਦੇ ਹੈਗੇ ਆ ਭਾਵੇਂ ਨਹੀਂ, ਤੁਸੀਂ ਹਫਤੇ ਬਾਅਦ ਰਿਪੀਟ ਕਰਨਾ ਹੀ ਕਰਨਾ ਇਹਨੂੰ। ਇਹ ਆਪਾਂ ਰਿਪੀਟ ਕਰਾਂਗੇ ਤੇ ਆਪਣਾ ਉਹ ਚਿੱਚੜਾਂ ਦਾ ਮਸਲਾ, ਜੂਆਂ ਦਾ ਮਸਲਾ ਹੱਲ ਹੋ ਜਾਏਗਾ। ਫਿਰ ਆਪਣਾ ਆ ਗਿਆ ਮੱਖੀਆਂ ਤੇ ਮੱਛਰ ਦਾ।
ਜੀ।
ਮੱਖੀਆਂ ਤੇ ਮੱਛਰ ਅੱਜ ਕੱਲ੍ਹ ਬਹੁਤ ਪੈਦਾ ਹੋ ਜਾਂਦੇ ਆ, ਤੇ ਉਹਦੇ ਲਈ ਆਪਾਂ ਨੂੰ ਇਹੀ ਦਵਾਈ ਜਿਹੜੀ ਸਾਈਪਰਿਨ ਮੈਥਰਨ ਆ, ਇਹੀ ਦਵਾਈ ਆਪਾਂ ਉੱਥੇ 2 ml ਪਾਈ ਸੀ, ਇਹ 5 ml ਪਾ ਦਾਂਗੇ ਆਪਾਂ, ਵੱਡੀ ਮਾਤਰਾ 'ਚ ਪਾ ਦਾਂਗੇ। ਫਿਰ ਆਪਾਂ ਜਿੰਨਾ ਸਾਡਾ ਫਰਸ਼ ਆ ਸਾਰਾ ਉਹਦੇ ਉੱਤੇ ਆਪਾਂ ਨੂੰ ਸਪਰੇਅ ਕਰ ਦਾਂਗੇ ਤੇ ਚੰਗੀ ਤਰ੍ਹਾਂ ਸਪਰੇਅ ਕਰਾਂਗੇ। ਪੱਠੇ ਖੁਰਲੀ 'ਚੋਂ ਸਾਫ਼ ਕੱਢ ਕੇ, ਉਹ ਖੁਰਲੀ ਸਾਫ਼ ਕਰਕੇ ਉਹਦੇ 'ਚ ਸਪਰੇਅ ਕਰਾਂਗੇ। ਇਹ ਚੰਗੀ ਤਰ੍ਹਾਂ ਸਪਰੇਅ ਕਰਕੇ ਵੀ ਮੱਛਰ ਤੇ ਮੱਖੀ ਜਿਹੜੀ ਆ ਉਹ ਖਤਮ ਹੋ ਜਾਏ, ਠੀਕ ਆ। ਜਿੰਨੀਆਂ ਮੱਖੀਆਂ ਤੇ ਮੱਛਰ ਪਸ਼ੂ ਨੂੰ ਡਿਸਟਰਬ ਕਰਦੇ ਨੇ, ਉਹ ਉਨਾ ਹੀ ਪਸ਼ੂ ਦਾ ਧਿਆਨ ਉਧਰ ਪਾਸੇ ਲੱਗਦਾ, ਦੁੱਧ ਦੇਣ ਵਾਲੇ ਪਾਸੇ ਉਹਦਾ ਧਿਆਨ ਘੱਟ ਜਾਂਦਾ, ਉਹ ਆਪਣੇ ਆਪ ਨੂੰ ਉਧਰ ਹੀ ਆਪਣੀ ਐਨਰਜੀ ਲਾ ਲੈਂਦਾ ਹਾਂ, ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ।
ਜੀ, ਬਚਾਉਣ ਦੀ ਕੋਸ਼ਿਸ਼।
ਲੇਕਿਨ ਜੇ ਆਪਾਂ ਮੱਖੀਆਂ ਤੇ ਮੱਛਰਾਂ ਦਾ ਖਿਆਲ ਰੱਖਾਂਗੇ, ਉਹਦੇ ਨਾਲ ਆਪਣੇ ਪਸ਼ੂ ਦੀ ਦੁੱਧ ਦੀ ਪੈਦਾਵਾਰ ਘਟੇਗੀ ਨਹੀਂ।